ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਤੇ ਵੀਰ ਦਾ ਨਾਮ ਹੈਗਾ ਜੀ ਨਰਿੰਦਰ ਸਿੰਘ। ਵੀਰ ਕੋਲ ਦੋ ਵਹਿੜਾਂ ਵਿਕਾਊ ਹੈ ਜੀ ਸੱਜਰ, ਉਹਨਾਂ ਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਡੀਓ ਲਾਸਟ ਤੱਕ ਬਣੇ ਰਹੋ। ਤੇ ਅੱਜ ਤਰੀਕ ਹੈਗੀ ਹੈ ਜੀ 1 ਅਕਤੂਬਰ 2025, ਸਮਾਂ ਕੁ ਸਵੇਰ ਦੇ 8 ਵਜੇ ਦਾ ਜੀ। ਤੇ ਆਜੋ ਵੀਰ ਨਾਲ ਕਰਦੇ ਆਂ ਗੱਲਬਾਤ ਸ਼ੁਰੂ।
ਹੋਰ ਕੀ ਹਾਲ ਚਾਲ ਜੋਬਨ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ, ਹੋਰ ਠੀਕ ਠਾਕ ਸਿਹਤਾਂ?
ਕਾਇਮ ਜੀ ਕਾਇਮ, ਤੁਸੀਂ ਸੁਣਾਓ?
ਵਧੀਆ ਵਧੀਆ।
ਤੇ ਵੇਖ ਗਏ ਆਪਣੇ ਪਹਿਲੇ ਪਸ਼ੂ ਸਾਰੇ?
ਹਾਂਜੀ ਹਾਂਜੀ, ਪਹਿਲੀਆਂ ਦੋ ਮੱਝਾਂ ਵੇਚੀਆਂ।
ਠੀਕ ਹੈ ਜੀ।
ਹਾਂਜੀ।
ਤੇ ਦੋ ਵਹਿੜਾਂ ਤਾਜ਼ੀਆਂ ਸੱਜਰਾਂ ਆਈਆਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਹੋਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ।
ਹਾਂਜੀ।
ਤੇ ਕਰੀਏ ਵੀਰ ਜੀ ਫਿਰ ਸ਼ੁਰੂ?
ਹਾਂਜੀ ਹਾਂਜੀ।
ਚਲੋ ਜੀ, ਲਓ ਜੀ, ਇਹਦੀ ਜਾਣਕਾਰੀ ਦਿਓ ਜੀ।
ਇਹ ਵੀਰ ਜੀ ਵੈੜ ਆਪਣੇ ਕੋਲ ਆਈ ਕੱਲ ਸੂਈ ਆ।
ਅੱਛਾ ਜੀ, ਕੱਲ ਸੂਈ ਆ।
ਹਾਂਜੀ, ਮਗਰ ਇਹਦੇ ਵੱਛੀ ਆ।
ਮਗਰ ਵੱਛੀ ਹੈ ਜੀ।
ਹਾਂਜੀ, ਕਾਲੀ ਵੱਛੀ ਨਾੜੂ ਨਾਲ ਆ ਜੀ, ਬਿਲਕੁਲ ਤਾਜ਼ੀ ਆ।
ਠੀਕ ਹੈ ਜੀ, ਲਓ ਜੀ, ਨਾੜੂ ਤਾਜ਼ਾ ਨਾਲ।
ਹਾਂਜੀ ਹਾਂਜੀ।
ਕਰੋ ਜੀ ਚੈੱਕ। ਤੇ ਕਿੰਨਾ ਬੌਲਾ ਬੂਲਾ ਚੋਇਆ ਵੀਰ ਜੀ?
ਬੌਲਾ ਵੀਰ ਜੀ ਅਜੇ ਥੱਲੇ 12 ਕੁ ਲੀਟਰ ਹੀ ਐਵੇਂ ਆਖੀ ਜਾਈਏ।
ਅੱਛਾ ਜੀ, 12 ਲੀਟਰ।
ਹਾਂਜੀ, ਬਾਕੀ ਚਲੋ ਦੁੱਧੋਂ ਵਧੂਗੀ, ਅਜੇ ਮੰਨ ਲਓ ਕੱਲ ਤੇ ਸੂਈ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਲੇਵਾ ਲੂਵਾ ਕਰੋ ਜੀ ਚੈੱਕ।
ਬਾਕੀ ਥਣ ਥੁਣ ਸੋਹਣਾ ਲੱਗਾ।
ਖੋਲ ਕੇ ਹੀ ਕਰਾ ਦਿਓ ਚੈੱਕ ਵੀਰ ਜੀ, ਉਧਰ ਲੈ।
ਕੋਈ ਨਹੀਂ, ਕੋਈ ਨਹੀਂ। ਹਾਂ।
ਚਵਾਈ ਥਣ ਥੁਣ ਵੀਰ ਜੀ ਕਿਵੇਂ ਹੈ?
ਵੀਰ ਜੀ ਓਕੇ, ਬਿਲਕੁਲ ਥਣ ਥੁਣ ਬਿਲਕੁਲ ਸਾਫ।
ਲਓ ਜੀ, ਕਰੋ ਜੀ ਚੈੱਕ। ਮਗਰ ਵੱਛੀ ਆ ਗਈ ਜੀ?
ਮਗਰ ਵੱਛੀ ਆ ਗਈ।
ਉਦਾਂ ਵੀ ਨਾਲ ਮਗਰ ਵੱਛੀ ਭੱਜ ਆਈ।
ਕੋਈ ਨਹੀਂ, ਭੱਜ ਆਈ ਤੇ ਖੁੱਲ ਗਈ ਹੋਊਗੀ।
ਲਓ ਜੀ ਕਰੋ, ਐ ਬਹੁਤ ਸੋਹਣੀ ਇੱਕ ਰੰਗ ਕਾਲੀ ਹੈ।
ਹਾਂਜੀ ਹਾਂਜੀ। ਵੈੜ ਠੰਡੀ ਬੜੀ ਆ, ਭਾਵੇਂ ਦਿਹਾੜੀ ਦੀ ਚਾਰ ਚਾਰ ਡੰਗ ਚੋਈ ਜਾਈਏ।
ਲਓ ਜੀ।
ਆਇਆ ਪੁੱਤ।
ਇਹਨੂੰ ਮਾੜਾ ਜਿਹਾ ਕਰੀਏ ਪਿੱਛੇ।
ਕੋਈ ਨਹੀਂ, ਮਾੜੀ ਪਰੇ ਧੱਕਾ ਮਾਰਦੇ।
ਕਰੋ ਜੀ ਚੈੱਕ।
ਇਹ ਥਣ ਥੁਣ ਸੋਹਣਾ ਲੱਗਾ, ਮੇਨ ਗੱਲ ਹੁੰਦੀ ਵੈੜਾਂ ਦਾ ਥਣ ਦੀ।
ਬਿਲਕੁਲ ਜੀ।
ਥਣ ਹੱਥ 'ਚ ਆਉਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਤੇ ਥਣ ਭਾਂਡਾ ਸੋਹਣਾ ਲੱਗਾ।
ਬਿਲਕੁਲ ਜੀ।
ਫਿਰ ਜਰਸੀ ਕ੍ਰਾਸ ਜਰਸੀ ਆ।
ਕ੍ਰਾਸ ਜਰਸੀ।
ਹਾਂਜੀ।
ਲਓ ਜੀ, ਬਾਕੀ ਕੋਈ ਆਪਣੀ ਗੈਸ ਲਾ ਲੇ, ਹਨਾ ਜੀ?
ਹਾਂਜੀ ਹਾਂਜੀ, ਬਾਕੀ ਚਲੋ ਆਪੋ ਆਪਣੀ ਸੋਚ ਆ।
ਹਾਂਜੀ।
ਜਿਸ ਤਰ੍ਹਾਂ ਵੀ ਅਗਲਾ ਚਾਹਵੇ ਉਸ ਤਰ੍ਹਾਂ ਹੀ ਠੀਕ ਆ।
ਤੇ ਪੱਕਾ ਹੁਣ ਇਹਨੇ ਮਤਲਬ ਕਿੰਨਾ ਕਰ ਜੂਗੀ ਕਰਮ ਵਾਲੀ ਇਹ?
ਕਰ ਹੀ ਜਾਊਗੀ 15 ਕੁ ਲੀਟਰ।
15 ਕੁ ਲੀਟਰ।
ਹਾਂਜੀ, 15-16 ਲੀਟਰ ਕਰ ਜੂ, ਚੰਗੀ ਖੁਰਾਕ ਹੋਵੇ ਤੇ।
ਠੀਕ ਹੈ ਜੀ।
ਹਾਂਜੀ, ਕਿਉਂ 12 ਲੀਟਰ ਤੇ ਬੌਲਾ ਹੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕੱਲ ਸੂਈ ਆ ਜੀ।
ਹਾਂਜੀ।
ਤੇ ਵੀਰ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਮੰਗ ਲਈਏ, ਮੁੱਲ ਆਪਾਂ 1.45 ਕਰਦੇ ਆ।
ਅੱਛਾ ਜੀ।
ਤੇ ਜਿਹੜੀ ਆਪਾਂ ਦੇ ਦੇਣੀ 42,000 ਦੀ ਦੇ ਦਾਂਗੇ, ਹਾਂ ਨਾ।
42,000 ਦੀ?
ਹਾਂਜੀ, ਹਾਂ ਨਾ।
ਠੀਕ ਹੈ ਜੀ, ਠੀਕ ਹੈ। ਹਾਂ ਨਾ ਪੱਕਾ ਰੇਟ 42,000।
ਹਾਂਜੀ, ਮੁੱਲ 45 ਆ।
ਠੀਕ, ਮੁੱਲ 45 ਹੈ।
ਹਾਂਜੀ,
ਬਹੁਤ ਸੋਹਣਾ ਫੇਸ। ਤੇ ਜਿਆਦੀ ਗੱਲ ਵੀਰ ਜੀ ਦੁੱਧ ਹੀ ਹੁੰਦੀ ਹੈ, ਦੁੱਧ ਬਥੇਰਾ, ਹਨਾ ਜੀ?
ਬਸ ਬਸ ਦੁੱਧ। ਹਾਂਜੀ ਹਾਂਜੀ।
ਤੇ ਮਗਰ ਆ ਗਈ ਵੱਛੀ।
ਮਗਰ ਵੱਛੀ ਆ ਗਈ ਆ।
ਠੀਕ ਹੈ, ਚਲੋ ਜੀ ਅਗਲੀ ਦੀ ਜਾਣਕਾਰੀ ਦਿਓ ਜੀ।
ਅਗਲੀ ਆ ਵੈੜ ਆ, ਇਹ ਰਾਤੀ ਸੂਈ ਹੈ ਜੀ,
ਰਾਤੀ ਸੂਈ, ਤਾਜੀ ਸੂਈ ਹੈ ਨਾ ਜੀ?
ਤਾਜੀ, ਬਿਲਕੁਲ ਤਾਜੀ ਆ। ਬਾਕੀ ਥਣ ਬੜਾ ਸੋਹਣਾ ਲੱਗਾ ਵਾ।
ਲਓ ਜੀ ਲੈ, ਬਿਲਕੁਲ ਜੀ ਬਿਲਕੁਲ, ਪੂਰਾ ਸਾਫ ਸੁਥਰਾ ਹੈ।
ਹਾਂਜੀ ਹਾਂਜੀ ਹਾਂਜੀ। ਜੇ ਕਿ ਭੈਣ ਭਰਾ ਨੂੰ ਚਲੋ ਘਰ ਰੱਖਣ ਨੂੰ 100 ਲੋੜਾਂ ਹੁੰਦੀਆਂ ਵਾ।
ਬਿਲਕੁਲ ਜੀ। ਚੋਇਆ ਬੋਲਾ ਬੋਲਾ ਵੀਰ ਜੀ?
ਬੌਲਾ ਚੋਇਆ ਵਾ ਥੋੜਾ ਜਿਹਾ, ਨਾਲ ਵੱਛੀ ਨੂੰ ਪਿਆ ਸੀ ਤੇ ਕੋਈ।
ਅੱਛਾ ਜੀ, ਮਗਰ ਵੱਛਾ ਆ ਗਿਆ ਜੀ।
ਹਾਂਜੀ, ਮਗਰ ਇਹਦੇ ਵੱਛਾ ਵਾ ਆ ਗਿਆ।
ਲਓ ਜੀ, ਆਹ ਜਿਹੜਾ ਵੱਛਾ ਜੀ, ਕਰੋ ਚੈੱਕ,
ਹਾਂਜੀ, ਰਾਤੀ ਬਿਲਕੁਲ ਰਾਤੀ ਸੂਈ ਆ ਜੇ, ਤੜਕੇ ਜੇ ਜੇਰ ਪਈ ਤੇ ਆਵੇ ਨਾੜੂ ਨਾਲ।
ਕੁੜੀਆਂ ਵੀ ਚੈੱਕ ਕਰ ਲਓ।
ਉਹ ਕੁੜੀਆਂ ਕੂਲੀਆਂ ਜੇ ਮੈਂ ਨਾ ਫਰਸ਼ ਤੇ ਵੱਢੀਆਂ ਨਾ ਜਾਣ ਕਿਤੇ।
ਹਾਂਜੀ, ਕੂਲੀਆਂ ਉਹੀ ਉਹੀ ਕੇ
ਉੱਠ ਤਾਂ ਤੇ ਖਲੋਣ, ਅਜੇ ਤੇ ਖਲੋਣ ਦੀ ਜਾਚ ਨਹੀਂ ਜਰੇ ਨੂੰ।
ਨਾੜੂ ਨਾਲ ਜੀ। ਬਿਲਕੁਲ ਜੀ, ਬੜਾ ਸੋਹਣਾ ਕਰਮ ਵਾਲਾ ਜੀ।
ਹਾਂਜੀ
ਲਓ ਜੀ, ਕਰੋ ਜੀ ਲੇਵਾ ਲੂਵਾ ਚੈੱਕ ਹੈ। ਗਾੜ ਗੂੜ ਚੰਗੀ ਇਹਦੀ, ਹਨਾ ਜੀ?
ਹਾਂਜੀ ਹਾਂਜੀ। ਥਣ ਬਾਕੀ ਬੜਾ ਸੋਹਣਾ ਲੱਗਾ ਚੁਆਈ ਵਾਲਾ ਤੇ ਬਿਲਕੁਲ ਠੰਡੀ ਕਰਮ ਵਾਲੀ।
ਬਿਲਕੁਲ। ਖੋਲੋ ਮਾੜਾ ਜਿਹਾ ਵੀਰ ਜੀ ਇਹਨੂੰ।
ਇਹ ਵੀ ਖੋਲ ਦਿੰਨੇ ਆ।
ਹੋਰ ਓਕੇ ਆ ਜੀ ਚਾਰੇ ਥਾਣੇ ਦੇ?
ਹਾਂਜੀ ਹਾਂਜੀ, ਓਕੇ, ਬਿਲਕੁਲ ਓਕੇ ਆ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਹਵਾਨਾ ਮੁੰਨਾ ਤੇ ਪੂਰਾ ਸਫਾਈ ਦੇ ਵਿੱਚ ਆ।
ਆ ਪੂਰਾ ਸਾਫ ਵੈੜ ਸਾਫ ਆ,
ਹਾਂਜੀ, ਜਰਸੀ ਕ੍ਰਾਸ ਆ ਗਈ ਹਨਾ।
ਜਰਸੀ ਕ੍ਰਾਸ ਆ ਗਈ।
ਲਓ ਜੀ, ਕਰੋ ਜੀ ਚੈੱਕ। ਤੇ ਕਿੰਨਾ ਵੀਰ ਜੀ ਦੁੱਧ ਦਾ ਕਰ ਜੂਗੇ?
ਦੁੱਧ ਵੀਰ ਜੀ ਇਹ ਵੀ 15-16 ਹੀ ਕਰੂਗੀ, ਐਵੇਂ ਆਖੀ ਜੀ। ਅਜੇ ਇਹਦੇ ਮੰਨ ਲਾ ਭੁੱਖ ਨਾਲੇ ਸੂਪ ਦਾ ਕਰਕੇ ਵੱਖੀਆਂ ਤਾਂ ਨੂੰ ਚੁੱਕੇ, ਪੁੜੇ ਨੂੰ ਚੁੱਕੇ।
ਬਿਲਕੁਲ ਜੀ।
ਅਜੇ ਤੇ ਰਾਤੀ ਸੂਈ ਸਾ ਤਾਂ
ਹਾਂਜੀ,
ਤੇ ਚਲੋ ਆਪਦੇ ਹਿਸਾਬ ਨਾਲ ਕੋਈ ਵੀਰ ਲਾ ਲੇ।
ਗੈਸ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੂਆ ਸਾਹ ਕਿੰਨਾ ਆ ਗਿਆ ਜੀ ਇਹਦਾ?
ਸੂਆ ਵੀਰ ਜੀ ਇਹ ਦੂਜਾ ਸੂਈ ਜੋ, ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ ਮੇਰਾ ਵੀਰ, ਅਜੇ ਨਵੀਂ ਵੈੜ ਦੋ ਤਰ੍ਹਾਂ ਦੇ ਪੈਂਦੀ ਆ ਤੇ।
ਅੱਛਾ, ਤੇ ਪਰਲੀ? ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਇਹਦਾ ਸੂਆ ਕਿੰਨਾ ਆ ਗਿਆ?
ਇਹ ਵੀਰ ਜੀ ਦੂਜਾ ਸੂਈ ਆ।
ਇਹ ਵੀ ਦੂਜਾ ਸੂਈ ਆ।
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਜਿਹੜੀ ਆਪਾਂ ਦੇਣ ਲੈਣ ਵਾਲੀ ਆਪਾਂ ਗੱਲ ਕਰੀਏ, ਮੁੱਲ ਆਪਾਂ ਇਹਦਾ 35 ਕਰਦੇ ਆ, ਹਾਂ ਨਾ 32,000 ਦੀ ਦੇ ਦਾਂਗੇ।
ਹਾਂਜੀ, ਹਾਂ ਨਾ 32,000 ਦੀ।
ਹਾਂਜੀ, ਬਿਲਕੁਲ ਲੜਕੀ ਜਾਇਜ਼ ਹੀ ਰੇਟ ਆਪਾਂ ਪਾਇਆ ਦੇਣ ਲੈਣ ਵਾਲਾ ਹੀ।
ਠੀਕ ਹੈ ਜੀ, ਜੈ ਜੈ, ਬਿਲਕੁਲ ਜੀ। ਹਾਂਜੀ, ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਆਪਣਾ ਵੀਰ ਜੀ 9948 88419, ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਘਰਿਆਲੇ ਦੇ ਨੇੜੇ ਪੈ ਜਾਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਘਰਿਆਲੇ ਦੇ ਨੇੜੇ ਪੈਂਦਾ ਜੀ, 1 ਕਿਲੋਮੀਟਰ ਤੇ।
ਹਾਂਜੀ, 1 ਕਿਲੋਮੀਟਰ ਦੂਰ ਪੈਂਦਾ। ਹਾਂਜੀ ਹਾਂਜੀ।
ਓਕੇ ਜੀ, ਧੰਨਵਾਦ।
ਓਕੇ ਓਕੇ ਵੀਰ ਜੀ।
ਦੋਸਤੋ, ਇਹੀ ਆਪਣੇ ਅੱਜ ਦੇ ਨਗ ਤੇ ਪੂਰੀ ਵੀਡੀਓ ਵੇਖਣ ਵਾਸਤੇ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।